ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪੰਜਾਬ 'ਚ ਸਵਰਾਜ ਲਹਿਰ ਦੇ ਸੂਬਾ ਮੁਖੀ ਪ੍ਰੋਫੈਸਰ manjeet singh ਨੇ Arvind Kejriwal ਤੇ ਹਮਲਾ ਕੀਤਾ ਹੈ। Arvind Kejriwal ਵੱਲੋਂ ਪਾਰਟੀ ਵਿੱਚੋਂ ਕੱਢੇ ਗਏ ਯੋਗਿੰਦਰ ਯਾਦਵ ਤੇ ਪ੍ਰਸ਼ਾਂਤ ਭੂਸ਼ਣ ਨੂੰ ਪਾਰਟੀ 'ਚ ਵਾਪਸ ਸੱਦਣ ਦੇ ਬਿਆਨ ਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। manjeet singh ਨੇ ਕੇਜਰੀਵਾਲ ਨੂੰ ਕਿਹਾ ਕਿ ਉਹ ਯੋਗਿੰਦਰ ਯਾਦਵ ਤੇ ਪ੍ਰਸ਼ਾਂਤ ਭੂਸ਼ਣ ਨੂੰ ਪਾਰਟੀ 'ਚੋਂ ਕੱਢਣ ਤੇ ਮੁਆਫੀ ਮੰਗਣ। 1 ਅਗਸਤ ਤੋਂ ਬਰਨਾਲਾ ਦੇ ਪਿੰਡ ਠੀਕਰੀਵਾਲ ਤੋਂ ਕਿਸਾਨ ਅੰਦੋਲਨ ਸ਼ੁਰੂ ਹੋ ਰਿਹਾ ਹੈ, ਜਿਸ ਦੀ ਅਗਵਾਈ ਯੋਗਿੰਦਰ ਯਾਦਵ ਕਰਨਗੇ।
ਇਹ ਉਹਨੂੰ ਅਹਿਸਾਸ ਹੋ ਗਿਆ ਆ ਕਿ ਪਾਰਟੀ ਦੇ ਥੰਮ ਜੋਗਿੰਦਰ ਯਾਦਵ, ਪ੍ਰਸ਼ਾਂਤ ਭੂਸ਼ਣ, ਅਜੀਤ ਝਾਅ ਜਿੰਨੇ ਵੀ ਇਹ ਬੰਦੇ ਸੀ ਤੇ ਹੁਣੇ ਦਲਜੀਤ ਸਿੰਘ ਹੁਣਾਂ ਨੂੰ ਜਿਹੜਾ ਪੰਜਾਬ ਚੋਂ ਕੱਢਿਆ, ਇਹੀ ਤੇ ਪਾਰਟੀ ਦੇ ਥੰਮ ਸੀ, ਇਹੀ ਪਾਰਟੀ ਨੂੰ ਚਲਾਉਣ ਵਾਲੇ ਸੀ। ਉਹਨੂੰ ਅਹਿਸਾਸ ਹੋ ਰਿਹਾ ਕਿ ਕੱਢ ਕੱਢ ਕੇ ਗੁਜ਼ਾਰਾ ਨਹੀਂ ਹੋਣਾ, ਉਹਨਾਂ ਦੇ ਨਾਲ ਰੱਖ ਕੇ ਹੀ ਕੇਜਰੀਵਾਲ ਦੀ ਜੈ ਜੈਕਾਰ ਆ। ਤੇ ਉਹ ਜੇ ਇਹ ਬੰਦੇ ਬਾਹਰ ਹੋਣਗੇ ਤੇ ਉਹਦੀ ਜਿਹੜੇ ਝੰਡੇ ਝੁਲਦੇ ਸੀ ਉਹਨਾਂ ਤੇ ਵੀ ਅਸਰ ਪੈ ਰਿਹਾ, ਇਸ ਕਰਕੇ ਕਹਿ ਰਿਹਾ ਆ। ਪਰ ਮੈਂ ਇਹ ਕਹਿਣਾ ਕਿ ਜੇ ਉਹਨਾਂ ਨੂੰ ਵਾਪਸ ਬੁਲਾਉਣਾ ਤੇ ਬੁਲਾਉਣ ਦਾ ਤਰੀਕਾ ਇਹ ਹੁੰਦਾ ਕਿ ਉਹਨਾਂ ਕੋਲੋਂ ਮਾਫੀ ਮੰਗੇ ਕਿ ਜਿਸ ਢੰਗ ਨਾਲ ਬੇਇੱਜ਼ਤ ਕਰਕੇ ਉਹਨਾਂ ਨੂੰ ਕੱਢਿਆ ਸੀ, ਔਰ ਫਿਰ ਉਹਨਾਂ ਨੂੰ ਬਕਾਇਦਾ ਚਿੱਠੀ ਲਿਖੇ ਕਿ ਮੇਰੇ ਕੋਲ ਵੱਡੀ ਭੁੱਲ ਹੋਈ ਆ, ਸਾਡੇ ਕੋਲ ਗਲਤੀ ਹੋਈ ਆ ਔਰ ਮੈਂ ਤੁਹਾਨੂੰ ਗਲੇ ਲਾਉਣਾ ਚਾਹੁੰਦਾ। ਜਿੱਦਣ ਇਹ ਲਿਖਣਗੇ ਫਿਰ ਅਸੀਂ ਸੋਚਾਂਗੇ।